ਫਸਲ ਉਗਾਉਂਦੇ ਨੇ, ਕਰੋੜਾਂ ਰੁਪਈਆ ਇਹਦੇ ਵਿੱਚੋਂ ਕਮਾਉਂਦੇ ਨੇ, ਬੜੀਆਂ ਬੜੀਆਂ ਕੋਠੀਆਂ ਲੈਂਦੇ ਨੇ, ਬੜੇ ਬੜੇ ਮਹਿਲ ਪਾਉਂਦੇ ਨੇ, ਬੜੇ ਬੜੇ ਟਰੈਕਟਰ ਲੈਂਦੇ ਨੇ। ਮੈਂ ਸਪਸ਼ਟ ਕਹਿੰਦਾ ਕੈਮਰੇ ਦੇ ਸਾਹਮਣੇ, ਜਿਹੜੇ ਲੋਕਾਂ ਨੂੰ ਕਦੇ ਦੋ ਰੁਪਈਏ ਦਾ ਲੋਨ ਲੈਣ ਲਈ ਵੀ ਕਿਸੇ ਧਨਾਢ ਦੀਆਂ ਨਾ ਮਿੰਨਤਾਂ ਕਰਨੀਆਂ ਪੈਂਦੇ ਸੀ। ਮੁਦਰਾ ਸਕੀਮ ਦੇ ਤਹਿਤ ਬਹੁਤ ਸਾਰੇ ਲੋਕਾਂ ਨੇ ਬੈਂਕ ਤੋਂ ਅਪਲਾਈ ਕੀਤਾ, ਕਿਸੇ ਦੀ ਗਾਰੰਟੀ ਨਹੀਂ, ਕਿਸੇ ਦੀ ਫਰੰਟੀ ਨਹੀਂ। ਮੈਂ ਤਾਂ ਉਹਦੇ ਵਿੱਚ ਕਹੂੰ ਮੋਦੀ ਦੀ ਗਾਰੰਟੀ ਉਹਦੇ ਵਿੱਚ।
ਕੀ ਤੁਹਾਡੇ ਅੰਦਰੋਂ ਜਿਹੜੀ ਦਿਖਦੀ ਆ ਦੀ ਸਰਕਾਰ ਨੂੰ ਸਪੋਰਟ ਕਰ ਰਹੇ ਹੋ, ਮੈਨੂੰ ਲੱਗਦਾ ਵੀ ਡੱਲੇਵਾਲ ਦੇ ਖਿਲਾਫ।
ਫਸਲ ਉਗਾਉਂਦੇ ਨੇ, ਕਰੋੜਾਂ ਰੁਪਈਆ ਇਹਦੇ ਵਿੱਚੋਂ ਕਮਾਉਂਦੇ ਨੇ, ਬੜੀਆਂ ਬੜੀਆਂ ਕੋਠੀਆਂ ਲੈਂਦੇ ਨੇ, ਬੜੇ ਬੜੇ ਮਹਿਲ ਪਾਉਂਦੇ ਨੇ, ਬੜੇ ਬੜੇ ਟਰੈਕਟਰ ਲੈਂਦੇ ਨੇ। ਰੇਹਾਂ ਸਪਰੇਹਾਂ ਭਰ ਕੇ ਅੱਜ ਸਾਡੀ ਧਰਤੀ ਜ਼ਹਿਰੀਲੀ ਕਰਤੀ, ਅੱਜ ਸਾਡਾ ਪਾਣੀ ਜ਼ਹਿਰੀਲਾ ਕਰਤਾ। ਇਹਨਾਂ ਦੇ ਕੱਲਾ ਕੱਲਾ ਪੁੱਤ ਆ, ਉਹ ਵੀ ਇਹਨਾਂ ਨੇ ਬਾਹਰ ਭੇਜਤਾ ਤੇ ਆਪ ਵੀ ਬਾਹਰ ਚਲੇ ਜਾਣਗੇ। ਜਦ ਆਉਣ ਵਾਲੇ ਸਮੇਂ 'ਚ ਸਾਡਾ ਪਾਣੀ ਖਤਮ ਹੋ ਜੂ ਤਾਂ ਸਾਡੇ ਲੋਕ ਕਿੱਥੇ ਰਹਿਣਗੇ? ਇੱਥੇ ਦਾ ਹਵਾ, ਇੱਥੇ ਦਾ ਵਾਤਾਵਰਨ ਸਾਰਾ ਦੂਸ਼ਿਤ ਹੋ ਜੂਗਾ ਤੇ ਸਾਡੇ ਲੋਕ ਮਰਨ ਲਈ ਬਿਮਾਰੀ ਲਈ ਮਜਬੂਰ ਹੋਣਗੇ।
ਮਤਲਬ ਫਿਰ ਤੁਸੀਂ BJP ਨੂੰ ਸਪੋਰਟ ਕਰ ਰਹੇ ਹੋ? ਕੇਟੀ ਉੱਨੀ ਸੌ ਪੰਜਾਹ ਚ ਤੁਹਾਡਾ ਨਿੱਘਾ ਸਵਾਗਤ ਆ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ ਕੋਟ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਸਾਧੋਹੇੜੀ ਦੇ ਵਿੱਚ ਇੰਦਰਜੀਤ ਸਿੰਘ ਸਾਧੋਹੇੜੀ ਜੀ ਕੋਲ। ਉਹਨਾਂ ਨਾਲ ਕਰਾਂਗੇ ਕੁਝ ਗੱਲਬਾਤ, ਲੋਕ ਮੁੱਦਿਆਂ ਬਾਰੇ ਗੱਲਬਾਤ। ਲੋਕ ਸਭਾ ਦਾ ਜਿਹੜਾ ਬਿਗੁਲ ਵੱਜ ਚੁੱਕਿਆ, ਐਮਪੀ ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਵੱਖੋ ਵੱਖ ਪਾਰਟੀਆਂ ਨੇ ਜਿਹੜੀਆਂ ਆਪਣੇ ਆਪਣੇ ਉਮੀਦਵਾਰ ਨੇ ਜਿਹੜੀਆਂ ਉਹ ਨਿਯੁਕਤ ਕਰ ਰਹੀਆਂ ਨੇ, ਉੱਥੇ ਹੀ BJP ਆ ਜਿਹੜੀ BJP ਪਾਰਟੀ ਦੇ ਜਿਹੜੇ ਆਗੂ ਨੇ punjab ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਨੇ ਪਟਿਆਲੇ ਦੇ ਵਿੱਚੋਂ ਉਹ ਜਿਹੜੇ ਚੁਣ ਦਿੱਤੇ ਗਏ ਨੇ ਤੇ ਉਹ ਵੀ ਅੱਗੇ ਜਿਹੜੇ ਹੋਰ ਨੇ ਆਪਣੇ ਉਮੀਦਵਾਰ ਉਹਨਾਂ ਨੂੰ ਚੁਣਨਗੇ। ਗੱਲਬਾਤ ਕਰਾਂਗੇ ਇੰਦਰਜੀਤ ਸਿੰਘ ਸਾਧੋਹੇੜੀ ਨਾਲ, ਕੀ ਉਹਨਾਂ ਦੇ ਵਿਚਾਰ ਨੇ, ਕੀ ਉਹਨਾਂ ਦੇ ਹੋਰ ਪਾਰਟੀਆਂ ਪ੍ਰਤੀ ਵਿਚਾਰ ਨੇ। ਆਪਾਂ ਕਰਾਂਗੇ ਕੁਝ ਤਿੱਖੇ ਸਵਾਲ, ਉਹਨਾਂ ਸਵਾਲਾਂ ਦੇ ਲਵਾਂਗੇ ਜਵਾਬ।
ਨਵੀਂ ਦੇਖ ਨਵੀਂ ਸੋਚ, ਨਵੇਂ ਵਿਚਾਰ।
ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੁਹਾਡੇ ਫੇਸਬੁੱਕ ਪੇਜ ਦੇ ਉੱਪਰ ਜਿਹੜਾ ਸਾਨੂੰ ਕੁਝ ਵਿਚਾਰ ਜਿਹੜੇ ਪੜ੍ਹਨ ਨੂੰ ਤੇ ਦੇਖਣ ਨੂੰ ਮਿਲੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਨਵੀਂ ਸੋਚ, ਜਿਹੜਾ ਤੁਸੀਂ ਨੇ ਪਹਿਰਾਵਾ ਵੀ ਚੇਂਜ ਕਰਤਾ, ਪਹਿਲਾਂ ਤੁਸੀਂ ਸਰਦਾਰੀ ਟਾਈਪ 'ਚ ਤੇ ਤੁਹਾਡੇ ਸਿਰ ਤੇ ਉੱਤੇ ਦਸਤਾਰ ਸੀਗੀ ਤੇ ਅੱਜ ਤੁਸੀਂ ਨੇ ਜਿਹੜੇ ਪੱਟੇ ਕਰਵਾ ਲਏ ਨੇ, ਇਹਦਾ ਕੀ ਕਾਰਨ ਆ? ਕੀ ਤੁਹਾਡੀ ਨਵੀਂ ਸੋਚ ਆ? ਕੀ ਤੁਸੀਂ ਜਿਹੜਾ ਆਪਣਾ ਸਮਾਜ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ?
ਗੁਰਸੇਵਕ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੈਨੂੰ ਤੇ ਮੇਰੇ ਵੱਲੋਂ ਤੈਨੂੰ ਵਧਾਈਆਂ ਜਿਹੜਾ ਤੂੰ ਥੋੜੇ ਸਮੇਂ 'ਚ ਇੱਕ ਆਮ ਘਰਾਂ 'ਚ ਉੱਠ ਕੇ ਆਪਣਾ ਚੈਨਲ ਅੱਜ ਬੁਲੰਦੀਆਂ ਤੇ ਛੂਹਿਆ। ਦੂਸਰੀ ਗੱਲ ਇਹ ਆ, ਅੱਜ ਸਾਡਾ ਦੇਸ਼ ਤਰੱਕੀ ਕਰਦਾ ਜਾ ਰਿਹਾ, ਦੇਸ਼ ਦੇ ਵਿੱਚ ਵਿਕਾਸ ਹੁੰਦਾ ਜਾ ਰਿਹਾ ਤੇ ਦੇਸ਼ ਸਾਰਾ ਦੇਸ਼ ਨਵਾਂ ਬਣਦਾ ਜਾ ਰਿਹਾ, ਦੇਸ਼ ਨਵਾਂ ਬਣ ਗਿਆ ਤੇ ਯਾਰ ਅਸੀਂ ਕਿਉਂ ਨਾ ਨਵੇਂ ਬਣੀਏ? ਸਾਨੂੰ ਕਿਉਂ ਨਹੀਂ ਨਵੀਂ ਦਿੱਖ ਬਣਾਉਣੀ ਚਾਹੀਦੀ ਤੇ ਆਪਣੇ ਵਿਚਾਰ ਕਿਉਂ ਨਹੀਂ ਬਦਲਣੇ ਚਾਹੀਦੇ? ਸਾਨੂੰ ਵੀ ਆਪਣੇ ਵਿਚਾਰ ਬਦਲ ਲੈਣੇ ਚਾਹੀਦੇ ਨੇ। ਜਦੋਂ ਦੇਸ਼ ਤਰੱਕੀ ਕਰ ਰਿਹਾ, ਦੇਸ਼ ਨਵਾਂਪਣ ਆ ਰਿਹਾ, ਦੇਸ਼ ਦੇ ਵਿੱਚ ਵਿਕਾਸ ਹੋ ਰਿਹਾ, ਦੇਸ਼ ਇੱਕ ਨਵੀਆਂ ਬੁਲੰਦੀਆਂ ਛੂਹ ਰਿਹਾ, ਤੇ ਉਹਦੇ ਲਈ ਸਾਨੂੰ ਵੀ, ਮੈਨੂੰ ਵੀ ਦਿੱਖ ਬਦਲਣੀ ਪਈ ਤੇ ਮੈਨੂੰ ਵੀ ਆਪਦੇ ਵਿਚਾਰ ਬਦਲਣੇ ਪਏ। ਤਾਂ ਕਰਕੇ ਸਾਰਾ ਕੁਛ ਆ ਤੇ ਆਪਦੀ ਸਾਰੇ ਵਿਚਾਰਧਾਰਾ ਇੱਕ ਵਿਚਾਰ ਵੀ ਆਪਦੇ ਬਦਲੇ ਤੇ ਨਵੀਂ ਦਿੱਖ ਵੱਲ ਚੱਲਿਆ, ਤੇ ਤਾਂ ਕਿ ਸਾਡੇ ਸਮਾਜ ਦਾ, ਸਾਡੇ ਲੋਕਾਂ ਦਾ ਜਿੱਥੋਂ ਭਲਾ ਹੋ ਸਕੇ। ਜਿਹੜੀ ਗੱਡੀ ਚੱਲਦੀ ਆ ਉਹਦੇ ਵਿੱਚੋਂ ਭਲਾ ਹੋਊਗਾ, ਖੜਦੀ ਗੱਡੀ ਦੇ ਵਿੱਚ ਕਦੇ ਵੀ ਸਾਡੇ ਲੋਕਾਂ ਦਾ ਭਲਾ ਨਹੀਂ ਹੋਣਾ। ਤਾਂ ਕਰਕੇ ਆਪ ਜੀ ਸਾਰੀ ਵਿਚਾਰ ਤੇ ਨਵੀਂ ਦਿੱਖ ਬਣਾਈ ਆ।
ਹੋਰ ਕੋਈ ਗੱਲ ਆ ਤਾਂ ਉਹਦੇ ਵਿੱਚ ਵੀ ਮੈਂ ਸਾਡੇ ਲੋਕਾਂ ਲਈ ਲੜਾਂਗਾ ਤੇ ਲੋਕਾਂ ਲਈ ਖੜਾ ਰਹਾਂਗਾ ਤੇ ਲੋਕਾਂ ਲਈ ਸਦਾ ਹੀ ਲੋਕਾਂ ਦੇ ਮੁੱਦੇ ਚੱਕਦਾ ਰਹਾਂਗਾ।
ਇੰਦਰਜੀਤ ਸਿੰਘ ਜੀ, ਤੁਸੀਂ ਕਿਸੇ ਟਾਈਮ ਕਾਂਗਰਸ ਪਾਰਟੀ ਦਾ ਪ੍ਰਚਾਰ ਕਰਦੇ ਰਹੇ ਹੋ ਅਤੇ ਕਿਸਾਨੀ ਝੰਡਾ ਚੱਕ ਕੇ ਉਹਨਾਂ ਦਾ ਪ੍ਰਚਾਰ ਕਰਦੇ ਰਹੇ ਹੋ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਗੱਲ ਇਹ ਹੈ ਗੁਰਸੇਵਕ, ਜਿਹੜੀ ਕਿ ਸਾਡੇ ਬਜ਼ੁਰਗ ਸੀ ਉਹ ਸ਼ੁਰੂ ਤੋਂ ਕਾਂਗਰਸ ਪਾਰਟੀ ਨਾਲ ਰਹੇ ਨੇ, ਕਾਂਗਰਸ ਪਾਰਟੀ ਦੀ ਇਹ ਵੋਟਾਂ ਪਾਈਆਂ ਨੇ, ਕਾਂਗਰਸ ਪਾਰਟੀ ਨੂੰ ਝੰਡੇ ਚੱਕ ਰਹੇ ਨੇ। ਪਰ ਕਾਂਗਰਸੀ ਪਾਰਟੀ ਨੇ ਜਿਹੜੇ ਟਕਸਾਲੀ ਲੋਕ ਤੇ ਜਿਹੜੇ ਕਾਂਗਰਸ ਪਾਰਟੀ ਲਈ ਮਰਦੇ ਸੀ, ਦਿਨ ਰਾਤ ਮਾਰੇ ਸੀ, ਉਹਨਾਂ ਨੂੰ ਅੱਖੋਂ ਪਰੋਖ ਕੀਤਾ। ਜਿਹੜੇ ਕੁਝ ਮਤਬਲੀ ਲੋਕ ਤੇ ਉਹਨਾਂ ਨੂੰ ਅੱਗੇ ਕਰਤਾ। ਇਸ ਕਰਕੇ ਅੱਜ ਆਪਦਾ ਘਰੇ ਬਹਿ ਗਏ। ਜਿਹੜੀ ਤੂੰ ਕਿਸਾਨੀ ਝੰਡੇ ਦੀ ਗੱਲ ਕਰਦਾ, ਉਹ ਕਿਸਾਨੀ ਜਦੋਂ ਦਿੱਲੀ ਸੰਘਰਸ਼ ਚੱਲਿਆ ਤੇ ਉਹਨਾਂ ਲੋਕਾਂ ਨੇ ਕੀ ਕਰਿਆ ਸੀ ਸਾਡੇ ਲੋਕਾਂ ਨੂੰ ਬੁੱਧੂ ਬਣਾਉਣ ਲਈ, ਖਾਸ ਕਰ ਮੈਂ ਬੁੱਧੂ ਕਹੂੰਗਾ, ਕਿਸਾਨ ਅਤੇ ਮਜ਼ਦੂਰ ਏਕਤਾ ਦਾ ਨਾਅਰਾ ਲਾ ਕੇ ਸਾਡੇ ਲੋਕਾਂ ਨੂੰ ਪਿੰਡਾਂ ਚੋਂ ਲਿਜਾਂਦੇ ਰਹੇ, ਸਾਡੇ ਪਿੰਡਾਂ 'ਚ ਲੋਕਾਂ ਨੂੰ ਇਕੱਠੇ ਕਰਦੇ ਰਹੇ, ਪਰ ਸਾਡੇ ਲੋਕਾਂ ਦੀ ਇੱਕ ਵੀ ਮੰਗ ਉਹ ਲੋਕਾਂ ਨੇ ਇੱਕ ਵੀ ਮੰਗ ਉੱਥੇ ਉਠਾਈ ਨਹੀਂ। ਸਾਡੇ ਲੋਕਾਂ, ਮੈਂ ਕਈ ਵਾਰ ਧਰਨਿਆਂ ਦੇ ਵਿੱਚ ਬੋਲਦਾ ਸੀ ਕਿ ਮਾਈਕਰੋ ਫਾਈਨੈਂਸ ਕੰਪਨੀ ਵਾਲੇ ਸਾਡੇ ਲੋਕਾਂ ਨੂੰ ਤੰਗ ਕਰ ਰਹੇ ਨੇ, ਆਓ ਤੁਸੀਂ ਮਦਦ ਕਰੋ। ਇੱਕ ਵੀ ਕਿਸਾਨ ਜਥੇਬੰਦੀ ਨੇ,
ਤੁਸੀਂ ਹਰ ਵਾਰ ਮਾਈਕਰੋ ਫਾਈਨਾਂਸ ਕੰਪਨੀ ਬਾਰੇ ਤਾਂ ਕਹੀ ਜਾਂਦੇ ਹੋ, ਕਦੇ ਤੁਸੀਂ ਇਹ ਵੀ ਕਹਿ ਦਿਓ ਨਾ ਕਿਸੇ ਦੇ ਸਾਹਮਣੇ ਆ ਕੇ ਵੀ ਇਹ ਪੰਜਾਬ ਸਰਕਾਰ ਆ ਜਿਹੜੀ ਵੀ ਉਹ ਗਰੀਬ ਲੋਕਾਂ ਨੂੰ ਜਿਹੜਾ ਕਰਜ਼ਾ ਦਬਾਵੇ ਤਾਂ ਉਹ ਕਰਜ਼ੇ ਮਾਫ ਕਰਾਏ ਜਾਣ।
ਮੈਂ
ਮਾਈਕਰੋ ਫਾਈਨਾਂਸ ਕੰਪਨੀਆਂ ਤਾਂ ਪੰਜ ਦਸ ਹਜ਼ਾਰ ਵਾਲੇ ਨੇ।
ਯਾਰ ਮੈਂ ਇਹ ਗੱਲ ਤਾਂ ਬਹੁਤ ਵਾਰੀ ਕਹੀ ਆ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਾਡੀ ਵੀ ਨਹੀਂ ਸੁਣੀ ਤੀ ਸਾਡੇ ਲੋਕਾਂ ਨੇ, ਧੜਾ ਧੜ ਝਾੜੂ ਝਾੜੂ ਕਰਵਾਤਾ ਸੀ। ਹੁਣ ਸਾਨੂੰ ਫੋਨ ਆਉਂਦੇ ਨੇ, ਬਾਈ ਕਿਹਨੂੰ ਵੋਟ ਪਾਈਏ, ਕਿਹਨੂੰ ਵੋਟ ਪਾਈਏ, ਜਾਂ ਤਾਂ ਸੁਣੀ ਨਹੀਂ। ਹੁਣ ਜਦੋਂ ਇਹ ਮੌਕਾ ਆ ਗਿਆ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਕਿਸਾਨਾਂ ਨੇ ਸਾਡੀ ਇੱਕ ਆਪਦੀ ਮੰਗ ਤਾਂ ਕਰ ਲੈਂਦੇ ਨੇ ਵੀ ਤਿੰਨ ਹਜ਼ਾਰ ਕੁਆਂਟਲ ਜੀ ਪੈਂਤੀ ਹਜ਼ਾਰ ਕਣਕ ਹੋ ਜੇ, ਪਰ ਸਾਡੀ ਕਦੇ ਉਹਨਾਂ ਨੇ ਮੰਗ ਕਰੀ ਆ ਕਿ ਮਜ਼ਦੂਰਾਂ ਨੂੰ ਇੰਨੇ ਕਣਕ ਮਿਲਣੀ ਚਾਹੀਦੀ ਆ, ਮਜ਼ਦੂਰਾਂ ਦਾ ਕਰਜ਼ਾ ਲੱਥਣਾ ਚਾਹੀਦਾ? ਆਪਣੀ ਐਮਐਸਪੀ ਐਮਐਸਪੀ ਕਰੀ ਜਾਂਦੇ ਨੇ, ਸਾਡੀ ਗੱਲ ਤਾਂ ਕਦੇ ਕਰੀ ਨਹੀਂ ਉਹਨਾਂ ਨੇ। ਜ਼ਰੂਰ ਨਾਅਰਾ ਜ਼ਰੂਰ ਲਾਉਂਦੇ ਨੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਯਾਰ ਜਿੰਦਾਬਾਦ ਤਾਂ ਹੱਥ ਤੁਸੀਂ ਕਰਾਈ ਜਾਂਦੇ ਹੋ ਸਾਨੂੰ ਵਿਹੜਿਆਂ ਚੋਂ ਇਕੱਠਾ ਕਰਕੇ। ਕਦੇ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਤੁਹਾਡੀ ਦਿਹਾੜੀ ਵਧਾ ਦਾਂਗੇ? ਕਦੇ ਕਿਹਾ ਇਹਨਾਂ ਨੇ? ਜੇ ਸਾਡੀ ਕਣਕ ਦਾ ਰੇਟ ਵੱਧ ਗਿਆ, ਕਦੇ ਨਹੀਂ ਕਿਹਾ ਵੀ ਅਸੀਂ ਤੁਹਾਡੀ ਦਿਹਾੜੀ ਵੀ ਵਧਾ ਦਾਂਗੇ ਜਾਂ ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੇ ਨਾਲ ਆ ਕਰਾਂਗੇ। ਕਦੇ ਨਹੀਂ ਸਾਡੇ ਕਰਜ਼ੇ ਲਈ ਗੱਲ ਕਰੀ। ਜ਼ਰੂਰ ਸਾਡੀ ਕਣਕ ਲਈ ਜਾਂ ਰੇਟ ਵਧਾਉਣਾ ਹੁੰਦਾ ਸਾਨੂੰ ਜ਼ਰੂਰ ਲੈਂਦੇ ਨੇ ਦਿੱਲੀ, ਇਹ ਜਾਂਦੇ ਵੀ ਰਹੇ।
ਫਿਰ ਤੁਸੀਂ ਉਸ ਵਕਤ ਕਿਸਾਨਾਂ ਨੂੰ ਵੀ ਕਹਿ ਸਕਦੇ ਹੋ ਨਾ, ਜਦੋਂ ਤੁਹਾਨੂੰ ਟਰਾਲੀਆਂ ਦੇ ਵਿੱਚ ਬਿਠਾਉਂਦੇ ਨੇ, ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹੋ ਵੀ ਜਦੋਂ ਤੁਸੀਂ ਆਪਦੀਆਂ ਹੱਕੀ ਮੰਗਾਂ ਨੇ ਜਿਹੜੀਆਂ ਮਨਾ ਸਕਦੇ ਹੋਗੇ, ਆਪਦੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਅੱਗੇ ਰੱਖ ਸਕਦੇ ਹੋ, ਸਾਡੀਆਂ ਕਿਉਂ ਨਹੀਂ ਰੱਖਦੇ?
ਮੈਂ ਤਾਂ ਸਾਡੇ ਲੋਕਾਂ ਨੂੰ ਸੱਦਾ ਦਿੰਦਾ ਕਿ ਇਹਨਾਂ ਦੇ ਮਗਰ ਲੱਗਣ ਦੀ ਬਜਾਏ ਹਨਾ ਆਪਦੀ ਜਥੇਬੰਦੀ ਮਜ਼ਬੂਤ ਕਰੋ, ਆਪਣੇ ਹੱਥ ਮਜ਼ਬੂਤ ਕਰੋ। ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮਨਵਾਉਣੀਆਂ। ਪੰਜਾਬ ਸਰਕਾਰ ਦੇ ਖਿਲਾਫ ਜਾਵੋ, ਜਿਨ੍ਹਾਂ ਨੇ ਸਾਡੇ ਕਰਜ਼ੇ ਮਾਫ ਕਰ ਰਹੇ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਦੀ।
ਤੁਸੀਂ ਮਾਨ ਸਰਕਾਰ ਨੂੰ ਮਾੜਾ ਤਾਂ ਕਹਿ ਰਹੇ ਹੋ, ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਧੋ ਏੜੀ ਸਾਹਿਬ, ਥੋੜਾ ਸੋਚ ਕੇ ਬੋਲੋ, ਮਾਨ ਸਾਹਿਬ ਨੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਨੇ, ਤੁਸੀਂ ਉਹਨਾਂ ਦੀ ਜਿਹੜੀ ਨਿਖੇਧੀ ਕਿਉਂ ਕਰ ਰਹੇ ਹੋ?
ਦੇਖੋ ਗੱਲ ਇਹ ਆ, ਸੈਂਟਰ ਗਵਰਨਮੈਂਟ ਦੀ ਜਿਹੜੇ ਸਕੀਮਾਂ ਨੇ, ਉਹ ਸਕੀਮਾਂ ਨੂੰ ਇੱਕ ਤਰ੍ਹਾਂ ਜੇ ਉਹ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੂੰ ਲਾਗੂ ਕੀਤਾ ਜਾਵੇ ਤਾਂ ਸਾਡੇ ਮਜ਼ਦੂਰਾਂ ਦਾ ਭਲਾ ਹੋ ਸਕਦਾ। ਪਰ ਮਜ਼ਦੂਰਾਂ ਦਾ ਇੱਕ ਪਰਸੈਂਟ ਵੀ ਮੈਨੂੰ ਇੱਕ ਵੀ ਮੰਗ ਦਿਖਾ ਦਿਓ ਵੀ ਇਹਨਾਂ ਨੇ ਪੂਰੀ ਕੀਤੀ ਹੈ। ਬਿਜਲੀ ਮਾਫ ਤਾਂ ਸਾਨੂੰ ਪਹਿਲਾਂ ਵੀ ਸੀ, ਬਿਜਲੀ ਮਾਫ ਹੁਣ ਵੀ, ਆਟਾ ਦਾਲ ਤਾਂ ਸਾਨੂੰ ਸੈਂਟਰ ਗਵਰਨਮੈਂਟ ਦਿੰਦੀ ਆ। ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ ਜਿਹੜੀਆਂ ਸਾਨੂੰ ਮਿਲਦੀਆਂ ਨੇ, ਉਹ ਸਕੀਮਾਂ ਦੇ ਤਹਿਤ। ਪਰ ਸੈਂਟਰ ਮਾਨ ਸਰਕਾਰ ਨੇ ਇੱਕ ਵੀ ਸਾਨੂੰ ਦੱਸੇ ਵੀ ਇੱਕ ਵੀ ਮੰਗ ਪੂਰੀ ਕਰੀ ਹੈ?
ਜਿਹੜੀ ਮਾਨ ਸਰਕਾਰ ਹੋਰ ਵੀ ਕੰਮ ਵਧੀਆ ਕਰ ਰਹੀ ਆ, ਜਿਹੜੀ ਪਿੰਡਾਂ ਦੇ ਵਿੱਚ ਜਿਹੜੀ ਸਭ ਤੋਂ ਵੱਧ ਰੂਰਲ ਏਰੀਆ ਦੇ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀਆਂ ਨੇ, ਕੀ ਤੁਹਾਡੇ ਪਿੰਡਾਂ ਦੇ ਵਿੱਚ ਨੌਕਰੀਆਂ ਮਿਲੀਆਂ ਨੇ?
ਦੇਖੋ, ਮੈਂ ਇਹ ਗੱਲ ਨਹੀਂ ਕਹਿੰਦਾ, ਸੈਂਟਰ ਗਵਰਨਮੈਂਟ ਨੇ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਨੇ ਜਿਹੜੀਆਂ ਸਕੀਮਾਂ ਲੋਕ ਪੱਖੀ ਨੇ, ਪਰ ਇੱਕ ਵੀ ਸਕੀਮ ਨਹੀਂ ਹੈਗੀ। ਨੌਕਰੀ ਤਾਂ ਜਦੋਂ ਤੂੰ ਗੁਰਸੇਵਕ ਨੌਕਰੀ ਕੱਲ੍ਹ ਨੂੰ ਤੈਨੂੰ ਵੀ ਮਿਲ ਜੂਗੀ। ਇਹ ਤਾਂ ਨੌਕਰੀ ਤਾਂ ਸ਼ੁਰੂ ਤੋਂ ਮਿਲਦੀਆਂ ਹੀ ਨੇ। ਨੌਕਰੀ ਤਾਂ ਜਿਹੜੇ ਬੰਦੇ ਦੇ ਯੋਗਤਾ ਉਹਨੂੰ ਨੌਕਰੀ ਮਿਲੂਗੀ। ਇਹ ਸਰਕਾਰ ਦੀ ਕੋਈ ਦੇਣ ਨਹੀਂ ਹੈਗੀ। ਮਜ਼ਦੂਰਾਂ ਲਈ ਇੱਕ ਦੇਣ ਨਹੀਂ ਹੈਗੀ। ਮੈਂ ਤਾਂ ਇਹ ਗੱਲ ਕਹੂੰ, ਮਜ਼ਦੂਰਾਂ ਲਈ ਕੋਈ ਦੇਣ ਨਹੀਂ ਹੈਗੀ, ਮਜ਼ਦੂਰਾਂ ਲਈ ਇੱਕ ਕੰਮ ਵੀ ਨਹੀਂ ਇਹਨਾਂ ਕਰਿਆ।
ਜਿਹੜੇ ਕਿਸਾਨ ਕਹਿੰਦੇ ਨੇ ਵੀ ਅਸੀਂ ਮਜ਼ਦੂਰ ਦੇ ਨਾਲ ਖੜਦੇ ਹਾਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਯਾਰ, ਮੈਂ ਤਾਂ ਕਹਿਣਾ ਵੀ ਸੱਦਾ ਦੇਣਾ ਵੀ ਬਾਈ ਆ ਜਾਓ, ਜੇ ਤੁਹਾਡਾ ਪੈਂਤੀ ਸੌ ਰੁਪਏ ਤੇ ਰੇਟ ਹੁੰਦਾ ਤਾਂ ਸਾਡੀ ਵੀ ਦਿਹਾੜੀ ਵਧਾਓ।
ਕਿੰਨੀ ਚਾਹੁੰਦੇ ਹੋ ਦਿਹਾੜੀ ਵੀ ਕਿੰਨੀ ਹੋਣੀ ਚਾਹੀਦੀ ਹੈ?
ਘੱਟ ਤੋਂ ਘੱਟ ਜੇ ਮੈਂ ਤਾਂ ਕਹਿੰਦਾ ਜਿਹੜੀ ਮਨਰੇਗਾ ਸਕੀਮ ਦੇ ਤਹਿਤ ਜਦੋਂ ਮੋਦੀ ਸਰਕਾਰ ਨੇ ਮਨਰੇਗਾ ਸਕੀਮ ਚਲਾਈ ਹੈ, ਹੁਣ ਮੈਂ ਖੁਦ ਆਪਦੀ ਉਹ ਗੱਲ ਦੱਸਦਾ, ਦਿਹਾੜੀ ਮੈਂ ਤਾਂ ਕਹਿੰਦਾ ਦੋ ਹਜ਼ਾਰ ਰੁਪਏ ਦਿਹਾੜੀ ਹੋ ਜੇ ਜੇ ਨਾ ਰੇਟ ਵੱਧ ਜੇ। ਪਰ ਮੈਂ ਇੱਕ ਗੱਲ ਦੱਸਦਾ, ਆਪਦੀ ਉਹ ਗੱਲ ਦੱਸਦਾ, ਮੈਂ ਤਿੰਨ ਕੁ ਮਹੀਨਿਆਂ ਤੋਂ ਕੁਝ ਸਰੀਰ ਦੀ ਪ੍ਰੋਬਲਮ ਕੇ ਮੰਜੇ ਤੇ ਪਿਆ। ਜੇ ਮਨਰੇਗਾ ਸਕੀਮ ਨਾ ਹੁੰਦੀ, ਕੇਂਦਰ ਸਰਕਾਰ ਦਾ ਜਿਹੜਾ ਸਿਹਤ ਕੇ ਸਿਹਤ ਸਹੂਲਤਾਂ ਦੇ ਰਹੀ ਆ ਪੰਜ ਲੱਖ ਰੁਪਏ ਤੱਕ, ਉਹ ਨਾ ਹੁੰਦਾ, ਇਲਾਜ ਨਾ ਹੁੰਦਾ, ਤਾਂ ਮੇਰਾ ਘਰ ਦਾ ਜਲੂਸ ਨਿਕਲ ਜਾਂਦਾ।
ਕੇਂਦਰ ਸਰਕਾਰ, ਇਹਦਾ ਮਤਲਬ ਫਿਰ ਤੁਸੀਂ BJP ਨੂੰ ਸਪੋਰਟ ਕਰ ਰਹੇ ਹੋ?
ਨਹੀਂ ਯਾਰ, BJP ਦੀ ਮੈਂ ਸਪੋਰਟ ਵਾਲੀ ਗੱਲ ਨਹੀਂ, ਜਿਹੜੀਆਂ ਗੱਲਾਂ ਵਧੀਆ ਨੇ ਉਹ ਗੱਲਾਂ ਤਾਂ ਵਧੀਆ ਹੋਣੀ ਚਾਹੀਦੀਆਂ, ਉਹ ਪੱਖ ਦਾ ਕਰਨਾ ਚਾਹੀਦਾ, ਸਾਨੂੰ ਵਿਰੋਧ ਤਾਂ ਨਹੀਂ ਕਰਨਾ ਚਾਹੀਦਾ।
ਜਿੱਥੇ ਕਿ ਪੂਰਾ ਪੰਜਾਬ ਦਾ BJP ਦਾ ਵਿਰੋਧੀ ਹੈ, ਕੇਂਦਰ ਸਰਕਾਰ ਦਾ ਵਿਰੋਧੀ ਹੈਗਾ, ਪਿੰਡਾਂ ਦੇ ਵਿੱਚ ਜਿਹੜੇ ਕਿ ਲੋਕ ਨੇ BJP ਦਾ ਇੰਨਾ ਵਿਰੋਧ ਕਰ ਰਹੇ, ਉਸੇ ਹੀ ਪਿੰਡਾਂ ਦੇ ਵਿੱਚੋਂ ਉੱਠ ਕੇ ਤੁਸੀਂ ਜਿਹੜਾ BJP ਦੇ ਪੱਖ ਦੇ ਵਿੱਚ ਜਾ ਰਹੇ ਹੋ, ਕਿਤੇ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਤੁਸੀਂ ਪਿੰਡ ਦੇ ਖਿਲਾਫ ਜਾ ਰਹੇ ਹੋ
ਨਹੀਂ ਯਾਰ, ਮੈਂ BJP ਦੇ ਹੱਕ 'ਚ ਨਹੀਂ ਨਾ ਮੈਂ ਕਿਸਾਨਾਂ ਦੇ ਖਿਲਾਫ ਵਾਲੀ ਗੱਲ ਕੀ ਹੈ ਯਾਰ?
ਜਾਂ ਤੁਸੀਂ ਕਿਸਾਨਾਂ ਦੇ ਖਿਲਾਫ ਜਾ ਰਹੇ ਹੋ? ਫਿਰ
ਤੁਸੀਂ ਇੱਕ ਆ ਕਿਸਾਨਾਂ ਦੀ ਮੈਂ ਗੱਲ ਹੁਣ ਗੁਰਸੇਵਕ ਕੀ ਕਰਾਂ, ਆ ਉਰੇ ਅਸੀਂ ਖੜੇ ਆ, ਸਰਿਆਂ ਫਸਲ ਖੜੀ ਆ, ਇਹ ਕੁਦਰਤ ਦੀ ਦੇਣ ਆ, ਕੁਦਰਤ ਦੀ ਦੇਣ ਆ। ਹੁਣ ਇਹ ਕੁਦਰਤ ਦੇ ਨਾਲ ਵੀ ਇਹਨਾਂ ਵੱਲੋਂ ਖਿਲਵਾੜ ਕਰਿਆ ਜਾਂਦਾ। ਖਿਲਵਾੜ ਮੈਂ ਗੱਲ ਕੀ ਹੈ, ਕੁਦਰਤੀ ਦੇਣ ਆ।
ਕਿਵੇਂ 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 ਕਹਿ ਸਕਦੇ ਹੋ ਵੀ ਖਿਲਵਾੜ ਕਰਿਆ ਜਾਂਦਾ?
ਇੱਥੇ ਇਹ ਕਣਕ ਵਿੱਚੋਂ ਇਹ ਕਣਕ ਫਸਲ ਉਗਾਉਂਦੇ ਨੇ, ਕਰੋੜਾਂ ਰੁਪਈਆ ਇਹਦੇ ਵਿੱਚੋਂ ਕਮਾਉਂਦੇ ਨੇ, ਬੜੀਆਂ ਬੜੀਆਂ ਕੋਠੀਆਂ ਲੈਂਦੇ ਨੇ, ਬੜੇ ਬੜੇ ਮਹਿਲ ਪਾਉਂਦੇ ਨੇ, ਬੜੇ ਬੜੇ ਟਰੈਕਟਰ ਲੈਂਦੇ ਨੇ। ਰੇਹਾਂ ਸਪਰੇਹਾਂ ਭਰ ਕੇ ਅੱਜ ਸਾਡੀ ਧਰਤੀ ਜ਼ਹਿਰੀਲੀ ਕਰਤੀ, ਅੱਜ ਸਾਡਾ ਪਾਣੀ ਜ਼ਹਿਰੀਲਾ ਕਰਤਾ। ਇਹਨਾਂ ਦੇ ਕੱਲਾ ਕੱਲਾ ਪੁੱਤ ਆ, ਉਹ ਵੀ ਇਹਨਾਂ ਦੇ ਬਾਹਰ ਭੇਜਤਾ ਤੇ ਆਪ ਵੀ ਬਾਹਰ ਚਲੇ ਜਾਣਗੇ। ਜਦ ਆਉਣ ਵਾਲੇ ਸਮੇਂ 'ਚ ਸਾਡਾ ਪਾਣੀ ਖਤਮ ਹੋ ਜੂ ਤਾਂ ਸਾਡੇ ਲੋਕ ਕਿੱਥੇ ਰਹਿਣਗੇ? ਸਾਡੇ ਲੋਕ ਕਿੱਥੇ ਜਾਣਗੇ? ਇਹ ਤਾਂ ਬਾਹਰ ਚਲੇ ਜਾਣਗੇ। ਇੱਥੇ ਦਾ ਪਾਣੀ, ਇੱਥੇ ਦਾ ਹਵਾ, ਇੱਥੇ ਦਾ ਵਾਤਾਵਰਨ ਸਾਰਾ ਦੂਸ਼ਿਤ ਹੋ ਜਾਊਗਾ ਤੇ ਸਾਡੇ ਲੋਕ ਮਰਨ ਲਈ ਬਿਮਾਰੀ ਲਈ ਮਜਬੂਰ ਹੋਣਗੇ।
ਔਰ ਇਸ ਮੌਸਮ ਦੇ ਵਿੱਚ ਤਾਂ ਫਿਰ ਇਹ ਵੀ ਲੋਕ ਰਹਿੰਦੇ ਨੇ ਹੁਣ ਤੁਹਾਡੇ ਨਾਲ।
ਇਹ ਤਾਂ ਆਉਣ ਵਾਲੇ ਸਮੇਂ 'ਚ ਗੁਰਸੇਵਕ ਇਹਨਾਂ ਨੇ ਆ ਸਾਰਾ ਕੁਝ ਦੂਸ਼ਿਤ ਕਰ ਦੇਣਾ। ਇਹਨਾਂ ਦੇ ਬੱਚੇ ਇੱਕ ਇੱਕ ਬੱਚਾ, ਦੋ ਦੋ ਬੱਚੇ।
ਅੱਛਾ, ਤੁਸੀਂ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹੋ ਵੀ ਅੱਜ ਤੋਂ ਜਿਹੜਾ ਦਸ ਪੰਦਰਾਂ ਸਾਲ ਆਉਣ ਵਾਲਾ ਸਮਾਂ ਉਹਦੀ ਗੱਲ ਕਰਦੇ ਹੋ।
ਮੈਂ ਅੱਜ ਦੀ ਹਾਂ, ਇਹਨਾਂ ਦੇ ਕੱਲੇ ਕੱਲੇ ਬੱਚੇ, ਤੂੰ ਐ ਲਾ ਲਾ ਪਿੰਡ 'ਚ, ਕਿਸੇ ਵੀ ਪਿੰਡ 'ਚ ਲਾ ਲਾ, ਕਿਸੇ ਵੀ ਜਿਹੜਾ ਖਾਂਦਾ ਪੀਂਦਾ ਕਿਸਾਨ ਆ, ਜੇ ਮੈਂ ਆਮ ਕਿਸਾਨਾਂ ਦੀ ਗੱਲ ਨਹੀਂ ਕਰਦਾ, ਜਿਹੜਾ ਵਿਚਾਰਾ ਸਾਡੇ ਵਾਂਗੂ ਮਜ਼ਦੂਰ ਕਿਸਾਨ ਆ, ਬੇਜ਼ਮੀਨਾ ਜਾਂ ਘੱਟ ਜ਼ਮੀਨ ਆ, ਜਿਹਦੇ ਕੋਲੇ ਥੋੜੀ ਜਿਹੀ ਜ਼ਮੀਨ ਆ ਹਨਾ, ਉਹਨੇ ਤਾਂ ਆਪਦੇ ਦੋਏ ਬੱਚੇ ਬਾਹਰ ਭੇਜਦੇ, ਆਪ ਦਾ ਵੀ ਪਾਸਪੋਰਟ ਉਹਨਾਂ, ਜਦੋਂ ਮਾੜਾ ਮੋਟਾ ਉਰੇ ਗੜਬੜ ਲੱਗੀ ਉਹਦਾ ਚੱਕ ਕੇ ਬਾਹਰ ਬਹਿ ਜਾਣਗੇ, ਅਸੀਂ ਉਰੇ ਰਹਿ ਜਾਂਗੇ ਤੇ ਸਾਡੇ ਜਵਾਕ ਪਾਣੀ ਤੋਂ ਵੀ ਤਰਸਣਗੇ, ਹਵਾ ਤੋਂ ਵੀ ਤਰਸਣਗੇ ਤੇ ਬਿਮਾਰੀਆਂ ਨਾਲ ਮਰਨਗੇ।
ਅੱਛਾ, ਫਿਰ ਇਹਦਾ ਮਤਲਬ ਵੀ ਤੁਸੀਂ ਮੋਦੀ ਸਰਕਾਰ ਨੂੰ ਜਿਹੜਾ ਸਪੋਰਟ ਕਰ ਰਹੇ ਹੋਗੇ ਦਿਲੋਂ, ਫਿਰ ਤੁਸੀਂ ਸਿੱਧਾ ਕੈਮਰੇ ਸਾਹਮਣੇ ਕਹਿ ਰਹੇ ਹੋ, ਤੁਸੀਂ ਤੁਹਾਡੇ ਜਿਹੜੀ ਅੰਦਰ ਦੀ ਆਵਾਜ਼ ਆ ਉਹ ਝਲਕਦੀ ਆ, ਝਲਕੀ ਤੁਹਾਡੇ ਅੰਦਰੋਂ ਜਿਹੜੀ ਦਿਖਦੀ ਆ ਵੀ ਤੁਸੀਂ ਮੋਦੀ ਸਰਕਾਰ ਨੂੰ ਸਪੋਰਟ ਕਰ ਰਹੇ ਹੋ। ਤੁਸੀਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਡੱਲੇਵਾਲ ਦੇ ਖਿਲਾਫ ਹੋ।
ਨਹੀਂ, ਮੈਂ ਕਿਸੇ ਵੀ ਨਾ ਡੱਲੇਵਾਲ ਦਾ ਨਾ ਕਿਸੇ ਹੋਰ ਦਾ ਸਮਰਥਕ ਆ, ਨਾ ਮੈਂ ਕਿਸੇ ਦੇ ਖਿਲਾਫ ਆ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਵੀ ਜਿਹੜੀ ਸਰਕਾਰ ਸਾਡੇ ਲੋਕਾਂ ਲਈ ਕੁਝ ਕਰਨਾ ਚਾਹੁੰਦੀ ਆ, ਦੇਸ਼ ਲਈ ਕੁਝ ਕਰਨਾ ਚਾਹੁੰਦੀ ਆ, ਸਾਡੇ ਮਜ਼ਦੂਰਾਂ ਲਈ ਕੁਝ ਕਰਨਾ ਚਾਹੁੰਦੀ ਆ, ਦੇਸ਼ ਨੂੰ ਬਚਾਉਣਾ ਚਾਹੁੰਦੀ ਆ, ਉਹਦਾ ਪੱਖ ਕਰੋ, ਨਾ ਕਿ ਵਿਰੋਧ ਕਰੋ। ਕੁਝ ਲੋਕਾਂ ਦੇ ਇੱਕ ਪੱਖ ਦਾ ਗੱਲ ਕਰੋ ਵੀ ਅਸੀਂ ਉਹੀ ਗੱਲ ਕਰਨਾ ਜੀ, ਸਰਕਾਰ ਪੱਖੀ ਇੱਕ ਪਾਰਟੀ ਨੂੰ ਹਰਾਉਣ ਦੀ ਗੱਲ ਕਰਦੇ ਹੋ, ਇੱਕ ਨੂੰ ਜਿਤਾਉਣ ਦੀ ਗੱਲ ਕਰਦੇ ਹੋ, ਤੁਸੀਂ ਉਹ ਪੱਖ ਨਾ ਕਰੋ, ਲੋਕ ਪੱਖੀ ਗੱਲ ਕਰੋ। ਕਿਸਾਨਾਂ ਲਈ BJP ਬਹੁਤ ਕੁਝ ਕਰ ਰਹੀ ਆ।
ਨਹੀਂ, ਜਿਹੜੇ ਜਿੱਥੇ ਕਿ ਪੰਜਾਬ ਦੇ ਵਿੱਚ ਆਪਣਾ ਪੰਜਾਬ ਦੇ ਕਿਸਾਨ ਨੇ ਉਹ ਵੀ ਤਾਂ ਲੋਕ ਪੱਖੀ ਗੱਲ ਕਰਦੇ ਨੇ, ਉਹ ਕੇਂਦਰ ਸਰਕਾਰ ਨਾਲ ਜੱਦੋ-ਜਹਿਦ ਕਰ ਰਹੇ ਨੇ, ਤੁਸੀਂ ਕੇਂਦਰ ਸਰਕਾਰ ਨਾਲ ਜਿਹੜਾ ਹੱਥ ਮਿਲਾਉਣ ਦੀ ਗੱਲ ਕਰ ਰਹੇ ਹੋ।
ਮੈਂ ਕੇਂਦਰ ਇਹ ਨਹੀਂ ਗੱਲ ਕਹਿੰਦਾ ਵੀ ਜਿੱਥੇ ਸਰਕਾਰ ਗਲਤ ਆ ਉਹਦੇ ਨਾਲ ਜਦੋਂ ਸਰਕਾਰ ਉਹਨਾਂ ਨੂੰ ਕਈ ਵਾਰ ਕਹਿੰਦੀ ਆ ਵੀ ਤੁਸੀਂ ਆਹ ਫਸਲਾਂ ਖਾਓ, ਜਿਹੜੀ ਹੁਣ ਝੋਨਾ ਝੋਨਾ ਸਾਨੂੰ ਪਤਾ ਵੀ ਸਾਡਾ ਪਾਣੀ ਖਤਮ ਹੁੰਦਾ ਜਾ ਰਿਹਾ, ਸਾਡਾ ਪਾਣੀ ਇਹਦੇ ਵਿੱਚ ਸਾਨੂੰ ਜ਼ਹਿਰੀਲੀਆਂ ਦਵਾਈਆਂ ਪਾ ਕੇ ਸਾਡਾ ਵਾਤਾਵਰਨ ਦੂਸ਼ਿਤ ਹੁੰਦਾ ਜਾ ਰਿਹਾ। ਜਾਂ ਕੇਂਦਰ ਸਰਕਾਰ ਕਹਿੰਦੀ ਵੀ ਤੁਸੀਂ ਆਹ ਆਹ ਫਸਲਾਂ ਤੇ ਐਮ ਐਸ ਪੀ ਲੈ ਲਓ ਸਾਡੇ, ਉਹਨਾਂ ਤੇ ਕਿਉਂ ਨਹੀਂ ਆਉਂਦੇ ਵੀ ਠੀਕ ਆ ਗੱਲ ਵੀ ਯਾਰ ਅਸੀਂ ਆਹ ਫਸਲਾਂ ਉਗਾਉਣ ਨੂੰ ਤਿਆਰ ਆ, ਆਹ ਸਕਲ ਸਹਿਮਤ ਆ, ਉਹ ਗੱਲ ਤੇ ਆਉਣਾ। ਮੈਂ ਤਾਂ ਉਸ ਗੱਲ ਦੀ ਗੱਲ ਕਰਦਾ ਵੀ ਉਹ ਗੱਲ ਤੇ ਕਿਉਂ ਨਹੀਂ ਆਉਂਦੀਆਂ ਸਰਕਾਰਾਂ, ਇਹ ਉਹ ਗੱਲ ਦੇ ਨਾਲ ਸਰਕਾਰਾਂ ਸਹਿਮਤ ਹੋਣ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਭਵਿੱਖ ਵਧੀਆ ਬਣ ਸਕੇ। ਕੇਂਦਰ ਸਰਕਾਰ ਦੀ ਇਹ ਸੋਚ ਆ ਵੀ ਉਰੇ ਇੰਡਸਟਰੀ ਲੱਗੇ, ਲੋਕਾਂ ਨੂੰ ਰੁਜ਼ਗਾਰ ਮਿਲੇ, ਤਾਂ ਕਿ ਜਿਹੜਾ ਕਿ ਸਾਡਾ ਵਾਤਾਵਰਨ ਬਚ ਸਕੇ। ਸੈਂਟਰ ਸੈਂਟਰ ਦੀ ਇਹ ਕਾਨੂੰਨੀ ਤੌਰ ਤੇ ਇਹ ਮੇਰੇ ਵੀ ਬਹੁਤ ਟਾਈਮ ਬਾਅਦ ਸਮਝ ਆਈ ਆ ਵੀ ਕੇਂਦਰ ਚਾਹੁੰਦਾ ਕੀ ਆ ਅਸਲ।
ਗੱਲ ਤਾਂ ਇਹ ਤੁਹਾਡੀ ਵੀ ਸਹੀ ਆ ਦਰਸ਼ਕੋ, ਜਿੱਥੇ ਕਿ ਪੰਜਾਬ ਦੇ ਵਿੱਚ ਪੰਜਾਬ ਆ ਜਿਹੜਾ ਉਹ ਐਗਰੀਕਲਚਰ ਦੇ ਉੱਤੇ ਨਿਰਭਰ ਆ, ਖੇਤੀ ਦੇ ਉੱਪਰ ਨਿਰਭਰ ਆ, ਉਹਨਾਂ ਦੇਸ਼ਾਂ ਦਾ ਗੁਜ਼ਾਰਾ ਕਿਵੇਂ ਚੱਲਦਾਗਾ, ਉਹ ਦੇਸ਼ ਉਦੋਂ ਜ਼ਿਆਦਾ ਡਿਵੈਲਪ ਕਿਉਂ ਨੇ, ਜਿੱਦਾਂ ਕਿ ਸਾਊਦੀ ਅਰਬ ਹੋਇਆ, ਦੁਬਈ, ਲੋਹਾ ਕਤਰ, ਉਹ ਇੰਡਸਟਰੀ ਏਰੀਏ ਦੇ ਉੱਤੋਂ ਜਿਹੜਾ ਆਪਣਾ ਨਿਰਭਰ ਹੋ ਕੇ ਉਹ ਇੰਡਸਟਰੀ ਏਰੀਏ ਤੋਂ ਵਧੀਆ ਜਿਹੜੀ ਤਰੱਕੀ ਵੱਲ ਜਾ ਰਹੇ ਨੇ। ਇੰਦਰਜੀਤ ਸਿੰਘ ਜੀ, ਜਿੱਥੇ ਕਿ BJP ਪਾਰਟੀ ਆ ਉੱਥੇ ਹੀ ਕਿਸਾਨ BJP ਦੇ ਖਿਲਾਫ ਕਿਉਂ ਨੇ ਅਤੇ ਮਜ਼ਦੂਰ BJP ਦੇ ਖਿਲਾਫ ਕਿਉਂ ਨਹੀਂ, ਇਹਦਾ ਕੀ ਵੱਡਾ ਕਾਰਨ ਕੀ ਹੈ, ਇਹਦੇ ਆਪਣੇ ਆਪਣਾ ਇਹਦੇ ਬਾਰੇ ਵੀ ਦੱਸੋ।
ਗੁਰਸੇਵਕ, ਪਹਿਲਾਂ ਤਾਂ ਮੈਂ ਇੱਕ ਇਹ ਤੁਹਾਡੇ ਚੈਨਲ ਤੇ ਤੈਅ ਕਰਨਾ ਸੱਚ ਦੱਸ ਦਿੰਦਾ ਵੀ ਮੈਂ ਕਿਸੇ ਵੀ ਪਾਰਟੀ ਦਾ ਮੈਂਬਰ ਨਹੀਂ ਹੈਗਾ। ਜਿਹੜੇ ਮੇਰੇ ਵਿਚਾਰ ਮੈਂ ਪੇਸ਼ ਕਰ ਰਿਹਾ ਮੇਰੇ ਨਿੱਜੀ ਵਿਚਾਰ ਨੇ, ਮੇਰੀ ਨਿੱਜੀ ਸੋਚ ਆ, ਨਿੱਜੀ ਵਿਚਾਰਾਂ ਦੇ ਆਧਾਰ ਤੇ ਮੈਂ ਕਿਸੇ ਪਾਰਟੀ ਨਾਲ ਨਹੀਂ ਹੈਗਾ। ਗੱਲ ਕੀ ਆ, ਜਿਹੜੇ ਤੁਸੀਂ ਕਿਸਾਨ ਕਹਿੰਦੇ ਹੋ ਨਾ BJP ਦਾ ਵਿਰੋਧ ਕਰ ਰਹੇ ਨੇ, ਮੇਰੇ ਬਹੁਤ ਸਾਰੇ ਕਿਸਾਨ ਮਿੱਤਰ ਨੇ ਜਿਹੜੇ ਕਿਸਾਨ ਪਰਿਵਾਰਾਂ 'ਚ ਉਹਨਾਂ ਦੇ ਘਰਾਂ ਦੇ ਮੈਂ ਝੰਡੇ ਝੂਲੇ ਦੇਖੇ ਨੇ, ਨਾਲੇ ਵੱਡੇ ਵੱਡੇ ਕਿਸਾਨ ਲੀਡਰ ਰਹੇ ਨੇ ਉਹਨਾਂ ਦੇ ਪਰਿਵਾਰ ਤੋਂ। ਗੱਲ ਇਹ ਨਹੀਂ ਵੀ ਜਿਹੜੇ ਕੁਝ ਰਾਜਨੀਤਿਕ ਤੋਂ ਪ੍ਰੇਰਿਤ ਨੇ ਲੋਕ, ਉਹੀ ਰਾਜਨੀਤਿਕ ਕਿਸਾਨ ਕਿਸਾਨਾਂ ਦਾ BJP ਦਾ ਵਿਰੋਧ ਕਰ ਰਹੇ ਨੇ, ਹੋਰ ਕੋਈ ਨਹੀਂ BJP ਦਾ ਵਿਰੋਧ ਕਰ ਰਿਹਾ। ਲੋਕ
ਤੁਹਾਡੇ ਕਹਿਣ ਦਾ ਮਤਲਬ ਕੀ ਕਿਸਾਨ BJP ਦਾ ਵਿਰੋਧ ਨਹੀਂ ਕਰਦੇ?
ਨਹੀਂ ਕਰ ਰਹੇ। ਜਿਹੜੇ ਰਾਜਨੀਤੀ ਤੋਂ ਪ੍ਰੇਰਿਤ ਨੇ, ਕਿਸੇ ਨਾ ਕਿਸੇ ਸਿਆਸੀ ਤੌਰ ਤੇ ਕਿਸੇ ਨੂੰ ਉਹ ਲਾਭ ਪਹੁੰਚਾਉਣਾ ਚਾਹੁੰਦੇ ਨੇ, ਉਹ ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਨਹੀਂ ਵਿਰੋਧ ਕਰ ਰਹੇ।
ਇਹਦਾ ਮਤਲਬ ਵੀ ਜਿਹੜੇ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਨੇ ਉਹ ਸੈਂਟਰ ਨੂੰ ਤੰਗ ਕਰਦੇ ਨੇ।
ਕਿਸੇ ਵੀ ਪਾਰਟੀ ਨਾਲ ਲਾ ਲਓ, ਮੈਂ ਕਿਸੇ ਇੱਕ ਪਾਰਟੀ ਨਾਲ ਕਹੂੰ, ਕਿਸੇ ਨਾ ਕਿਸੇ ਨੂੰ ਲਾਭ ਪਹੁੰਚਾਉਣ ਲਈ BJP ਦਾ ਵਿਰੋਧ ਕਰ ਰਹੇ ਨੇ, ਨਹੀਂ ਉਂਝ ਕੋਈ ਕਿਸਾਨ ਨਹੀਂ ਵਿਰੋਧ ਕਰ ਰਿਹਾ BJP ਦਾ।
ਫਿਰ ਉੱਥੇ ਹੀ ਜੇ ਉਹ ਲੋਕ ਵਿਰੋਧ ਕਰਦੇ ਨੇ, ਨਾ ਮਜ਼ਦੂਰ ਕਰਦੇ ਨੇ ਨਾ ਕਿਸਾਨ ਕਰਦੇ ਨੇ ਵਿਰੋਧ, ਤਾਂ ਫਿਰ ਮਜ਼ਦੂਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਾਡੇ ਮਜ਼ਦੂਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਕੋਈ ਸਿੱਧੀ ਸਮਝ ਬਣੀ ਅੱਜ ਅੱਜ ਮਜ਼ਦੂਰਾਂ ਨੂੰ ਸਾਡੇ ਬਹੁਤ ਸਾਰੀਆਂ ਸਕੀਮਾਂ ਮੋਦੀ ਸਰਕਾਰ ਨੇ ਜਿਹੜੇ ਲਘੂ ਜਿਹੜੀ ਮੁਦਰਾ ਸਕੀਮ ਕਹਿ ਲਈਏ, ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ, ਮੈਂ ਸਪਸ਼ਟ ਕਹਿਣਾ ਕੈਮਰੇ ਦੇ ਸਾਹਮਣੇ, ਜਿਹੜੇ ਲੋਕਾਂ ਨੂੰ ਕਦੇ ਦੋ ਰੁਪਈਏ ਦਾ ਲੋਨ ਲੈਣ ਲਈ ਵੀ ਕਿਸੇ ਧਨਾਢ ਦੀਆਂ ਨਾ ਮਿੰਨਤਾਂ ਕਰਨੀਆਂ ਪੈਂਦੀਆਂ ਸੀ। ਮੁਦਰਾ ਸਕੀਮ ਦੇ ਤਹਿਤ ਬਹੁਤ ਸਾਰੇ ਲੋਕਾਂ ਨੇ ਬੈਂਕ ਤੋਂ ਅਪਲਾਈ ਕੀਤਾ, ਕਿਸੇ ਦੀ ਗਾਰੰਟੀ ਨਹੀਂ, ਕਿਸੇ ਦੀ ਵਾਰੰਟੀ ਨਹੀਂ। ਮੈਂ ਤਾਂ ਉਹਦੇ ਵਿੱਚ ਕਹੂੰ ਮੋਦੀ ਦੀ ਗਾਰੰਟੀ ਉਹਦੇ ਵਿੱਚ, ਹੋਰ ਕਿਸੇ ਦੀ ਗਾਰੰਟੀ ਨਹੀਂ ਹੈਗੀ, ਕਿਸੇ ਦੀ ਗਾਰੰਟੀ ਨਹੀਂ, ਕਿਸੇ ਦੀ ਵਾਰੰਟੀ ਨਹੀਂ। ਤਾਂ ਕੋਆਪਰੇਟਿਵ ਸੁਸਾਇਟੀ ਤੋਂ ਉਹ ਲੈਣ ਵਾਲੇ ਫਲਾਣੇ ਪ੍ਰਧਾਨ ਨੂੰ ਕਹਿ ਦਿਓ ਜੀ, ਫਲਾਣੇ ਮੈਂਬਰ ਨੂੰ ਕਹਿ ਦਿਓ। ਮੁਦਰਾ ਸਕੀਮ ਦੇ ਤਹਿਤ ਹਜ਼ਾਰਾਂ ਲੋਕਾਂ ਨੂੰ ਜਾਣਦਾ ਜਿਨ੍ਹਾਂ ਨੇ ਉਸ ਸਕੀਮ ਤੋਂ ਕਰਜ਼ਾ ਲੈ ਕੇ ਆਪਣੇ ਕਾਰੋਬਾਰ ਚਕਾ ਲਏ। ਵਿਸ਼ਵਕਰਮਾ ਸਕੀਮ ਚੱਲੀ ਆ, ਵਿਸ਼ਵਕਰਮਾ ਸਕੀਮ ਚੱਲੀ ਆ, ਉਹਦੇ ਤਹਿਤ ਆਪਣਾ ਨਾਭਾ ਇੰਡਸਟਰੀ ਹੱਬ ਆ, ਇੰਡਸਟਰੀ ਹੱਬ ਦੇ ਵਿੱਚ ਹਜ਼ਾਰਾਂ ਕਪੈਨਾਂ ਵਿਸ਼ਵਕਰਮਾ ਸਕੀਮ ਦੇ ਤਹਿਤ ਜਿਹੜੇ ਸਾਰੀ ਸਾਰੀ ਉਮਰ ਆ ਨਾ ਫੋਰਮੈਨ ਵਿਚਾਰੇ ਚਲਾਉਂਦੇ ਮਰ ਗਏ ਦੀ ਮਸ਼ੀਨਾਂ, ਉਹਨਾਂ ਨੇ ਆਪਣੀਆਂ ਕਪੈਨਾਂ ਲੈ ਲਈਆਂ ਉਸ ਸਕੀਮ ਦੇ ਤਹਿਤ। ਉਹਨਾਂ ਨਵੀਆਂ ਮਸ਼ੀਨਾਂ ਦੇ ਨਵੀਆਂ ਕਪੈਨਾਂ ਦੇ ਮਾਲਕ ਬਣ ਗਏ। ਕਈ ਕਪੈਨਾਂ ਵਾਲਿਆਂ ਨੇ ਮੈਨੂੰ ਕਿਹਾ ਵੀ ਆ ਵੀ ਜੇ ਕਿਸੇ ਨੂੰ ਲੋੜ ਆ ਤਾਂ ਅਸੀਂ ਦੇਵਾਂ। ਜੇਕਰ ਮੇਰੇ ਇਸ ਵਾਲੇ ਨੇ ਸਾਡੇ ਨਾਭੇ ਬਹੁਤ ਮਸ਼ਹੂਰ ਕਪੈਨ ਆ ਉਹਨਾਂ ਦੀ, ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ, ਲੋੜਵੰਦ ਫੋਰਮੈਨਾਂ ਨੂੰ ਅਤੇ ਡਰਾਈਵਰਾਂ ਨੂੰ ਮਸ਼ੀਨਾਂ ਦਿੱਤੀਆਂ ਨੇ। ਇਹ ਕਿਹਦੀ ਸਕੀਮ ਆ? ਕੇਂਦਰ ਦੀ, ਕੇਂਦਰ ਕੇਂਦਰ ਗੌਰਮੈਂਟ ਨੇ ਜੇ ਸਕੀਮ ਚਲਾਈ ਤਾਂ ਲੋਕਾਂ ਨੂੰ ਕਪੈਨਾਂ ਦੇ ਮਾਲਕ ਮਿਲੇ। ਤੇ ਜਦੋਂ ਜਦੋਂ ਅੱਜ ਉਹਨਾਂ ਦੇ ਕਪੈਨ ਘਰੇ ਆ ਗਈ, ਉਹ ਕਪੈਨ ਦੇ ਮਾਲਕ ਬਣ ਗਏ, ਉਹਨਾਂ ਦੇ ਘਰੋਂ ਗਰੀਬੀ ਕਿਉਂ ਨਹੀਂ ਖਤਮ ਹੋਊਗੀ? ਉਹਨਾਂ ਦੇ ਘਰੋਂ ਜਦੋਂ ਹਜ਼ਾਰਾਂ ਲੋਕ, ਲੱਖਾਂ ਲੋਕ ਸੈਂਟਰ ਗੌਰਮੈਂਟ ਨੇ ਕੁਝ ਸਾਲਾਂ ਦੇ ਵਿੱਚ, ਦਸ ਕੁ ਸਾਲਾਂ ਦੇ ਵਿੱਚ ਗਰੀਬੀ ਖਤਮ ਕਰਤੀ, ਤਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਵੀ ਪੂਰੀ ਹਿੰਦੁਸਤਾਨ ਦੇ ਵਿੱਚੋਂ ਬੇਰੁਜ਼ਗਾਰੀ ਅਤੇ ਗਰੀਬੀ ਖਤਮ ਹੋ ਜਾਵੇਗੀ। ਜਿੱਥੇ ਕਿ ਗੁਰਸੇਵਕ ਇੰਡੀਆ ਨੂੰ ਕੋਈ ਜਾਣਦਾ ਨਹੀਂ ਸੀ, ਅਜਿਹਾ ਇੰਡੀਆ ਦਾ ਬੁਰਾ ਹਾਲ ਕਰਤਾ ਸੀ ਉਹ ਸਰਕਾਰਾਂ ਨੇ ਕਿ ਇੰਡੀਆ ਨੂੰ ਕੋਈ ਜਾਣਦਾ ਸੀ, ਪਰ ਸਮੇਂ ਦੀ ਸੈਂਟਰ ਸਰਕਾਰ ਨੇ ਇੰਡੀਆ ਦਾ ਇੰਨਾ ਨਾਂ ਚਲਾਤਾ, ਹਰ ਕੋਈ ਵਿਦੇਸ਼ੀ ਅੱਜ ਇੰਡੀਆ ਨੂੰ ਸਲਾਮ ਕਰਦਾ। ਤੇ ਸਾਡੇ ਲੋਕਾਂ ਨੂੰ ਵੀ ਇਸ ਮੋਦੀ ਨੂੰ ਸਲਾਮ ਕਰਨਾ ਚਾਹੀਦਾ, ਹਿੰਦੁਸਤਾਨ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਕਿ ਸਾਡੇ ਦੇਸ਼ ਨੂੰ ਅੱਜ ਬਹੁਤ ਬੁਲੰਦੀਆਂ ਤੇ ਪਹੁੰਚਾਤਾ। ਸਾਡਾ ਦੇਸ਼ ਅੱਜ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਨਾਂ ਬੋਲਿਆ ਜਾਂਦਾ, ਸਾਡੇ ਦੇਸ਼ ਨੂੰ ਅੱਜ ਵੱਡੇ ਵੱਡੇ ਦੇਸ਼ਾਂ ਵਿੱਚ ਜਾਣਿਆ ਜਾਂਦਾ ਤੇ ਸਾਡੀ ਕਰੰਸੀ ਦਾ ਵੀ ਮੁੱਲ ਵੱਧਦਾ ਜਾ ਰਿਹਾ।
ਹੂੰ
ਕਿਉਂ ਨਹੀਂ ਸਾਡੇ ਲੋਕਾਂ ਨੂੰ ਜ਼ਿਆਦਾ ਅੱਗੇ ਵਧਣਾ ਚਾਹੀਦਾ? ਕਿਉਂ ਨਹੀਂ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ?
ਹਾਂ, ਇਹ ਤਾਂ ਹੈ।
ਕਿਉਂ ਨਹੀਂ ਇਹ ਸਾਨੂੰ ਨਵੀਂ ਸਰਕਾਰ? ਹੁਣ ਅਸੀਂ ਇੱਕ ਤਾਂ ਗੱਡੀ ਚੱਲ ਰਹੀ ਆ, ਸਪੀਡ ਨਾਲ ਚੱਲ ਰਹੀ ਆ, ਇੱਕ ਨੇ ਚੱਲਣਾ, ਉਹਨੇ ਪਤਾ ਨਹੀਂ ਤੇਲ ਉਹਦਾ ਪੂਰਾ ਹੋਣਾ, ਪਤਾ ਨਹੀਂ ਹੁੰਦਾ। ਜਿਹੜੀ ਚੱਲ ਰਹੀ ਆ ਉਸੇ ਗੱਡੀ ਵਿੱਚ ਜ਼ਿਆਦਾ ਚੱਲ ਜਾ, ਤਾਂ ਕਿ ਸਾਡਾ ਦਰੇਕ ਦੇਸ਼ ਜਿਵੇਂ ਤਰੱਕੀ ਵੱਲ ਜਾ ਰਿਹਾ, ਤਰੱਕੀ ਵੱਲ ਹੀ ਜਾਵੇ ਤੇ ਤਰੱਕੀ ਹੋਊਗੀ। ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਮੈਨੂੰ ਇੰਨਾ ਕੁ ਲੱਗਦਾ ਵੀ ਇੱਥੇ ਗਰੀਬੀ ਨਾਂ ਦੀ ਜਾਂ ਬੇਰੁਜ਼ਗਾਰੀ ਨਾਂ ਦੀ ਤੇ ਭੁੱਖਮਰੀ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ। ਤੇ ਮੋਦੀ ਨੂੰ ਮੇਰਾ ਵੀ ਸਲਾਮ ਆ ਕਿ ਤੁਸੀਂ ਜਿਸ ਤਰ੍ਹਾਂ ਕੰਮ ਕਰ ਰਹੇ ਹੋ ਤੇ ਭਵਿੱਖ ਦੇ ਵਿੱਚ ਸਾਡਾ ਵੀ ਤੁਹਾਨੂੰ ਸਲਾਮ ਆ।
ਜੇ ਤੁਹਾਨੂੰ ਕੋਈ BJP ਪਾਰਟੀ ਆਫਰ ਕਰਦੀ ਹੈ ਕਿਸੇ ਟਿਕਟ ਦੀ ਜਾਂ ਕੋਈ ਆਪਦੀ ਪਾਰਟੀ ਦੇ ਵਿੱਚ ਸ਼ਾਮਲ ਕਰਦੇ ਆ, ਤਾਂ ਤੁਹਾਡਾ ਕੀ ਵਿਚਾਰ ਆ, ਕੀ ਤੁਹਾਡਾ ਕਹਿਣਾ ਵੀ ਸ਼ਾਮਲ ਹੋਵੋਗੇ ਜਾਂ ਨਹੀਂ ਹੋਵੋਗੇ?
ਦੇਖ ਸੇਵਕ, ਪਹਿਲਾਂ ਤਾਂ ਆਪਦਿਆਂ ਨਹੀਂ ਦੇਖਿਆ ਜਾਂਦਾ ਕਹਿੰਦੇ। ਆਪਦਿਆਂ ਦਾ ਮਤਲਬ ਕੀ ਵੀ ਸਾਨੂੰ, ਮੈਂ ਕਾਂਗਰਸ ਪਾਰਟੀ ਦਾ ਬਹੁਤ ਲੰਬਾ ਚਿਰ ਸਿਪਾਹੀ ਰਿਹਾ, ਭਾਵੇਂ ਮੈਂ ਤੁਹਾਡੇ ਸਾਹਮਣੇ ਗੱਲਾਂ ਸਾਰੀ ਰੱਖਦੀ ਹਾਂ।
ਫਿਰ ਤੁਸੀਂ BJP ਦੀ ਤਾਰੀਫ ਕਰ ਰਹੇ ਹੋ ਜੇ ਤੁਸੀਂ ਕਾਂਗਰਸ ਦੇ ਹੋ, ਇਹ ਸਮਝ ਨਹੀਂ।
ਨਹੀਂ, ਗੱਲ ਕੀ ਆਪ ਆਪਦਿਆਂ ਕੰਨੀ ਤਾਂ ਸਾਨੂੰ ਦੇਖਣਾ ਪਿਆ ਆਪਣਿਆਂ ਨੇ, ਪਰ ਜਦ ਸਾਨੂੰ ਪੁੱਛੀ ਨਹੀਂ, ਸੱਤਾ ਦੇ ਹੁੰਦੇ ਨਹੀਂ ਪੁੱਛਿਆ, ਹੁਣ ਨਹੀਂ ਪੁੱਛਿਆ। ਅਸੀਂ ਤਾਂ ਇੱਕ ਦੇਸ਼ ਦੀ ਤਰੱਕੀ ਗੱਲ ਤਾਰੀਫ ਕਰ ਰਿਹਾ ਮੈਂ ਵੀ ਇੱਕ ਉਹ ਦੇਸ਼ ਦੀ ਤਰੱਕੀ ਬਹੁਤ ਹੋਈ ਆ। ਪਰ ਜੇ ਮੈਨੂੰ BJP ਵੱਲੋਂ ਕੋਈ ਆਫਰ ਆਉਂਦੀ ਆ, ਮੈਂ ਇਸ ਗੱਲ ਕਰਦਾ ਵੀ ਮੈਂ ਸਾਡੇ ਰਜੇਸ਼ ਕੁਮਾਰ ਬੱਬੂ ਜੀ ਨੇ ਬਹੁਤ ਵਧੀਆ, ਪਹਿਲਾਂ ਮੈਂ ਰਵਨੀਤ ਬਿੱਟੂ ਜੀਆਂ ਤੋਂ ਬਹੁਤ ਜ਼ਿਆਦਾ ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਆ, ਕਿਉਂਕਿ ਰਵਨੀਤ ਬਿੱਟੂ ਜੀਆਂ ਨੇ ਜਿਹੜੇ ਵਿਚਾਰ ਨੇ, ਜਦੋਂ ਵੀ ਕਿਤੇ punjab ਨੂੰ ਲਾਂਬੂ ਲਾਉਣ ਦੀ ਗੱਲ ਕਰੀ ਤਾਂ ਰਵਨੀਤ ਬਿੱਟੂ ਹਿੱਕ ਡਾਹ ਕੇ ਗੱਲ ਕਰਦਾ। ਇਸੇ ਤਰ੍ਹਾਂ ਸਾਡੇ ਨਾਭੇ ਹਲਕੇ ਦੇ ਵਿੱਚੋਂ ਮੇਰੇ ਦੋਸਤ ਤਾਂ BJP 'ਚ ਬਹੁਤ ਨੇ, ਪਰ ਜਿਹੜਾ ਕਿ ਭਾਵੇਂ ਮਤਭੇਦ ਲੱਖ ਹੋਣ, ਭਾਵੇਂ ਕੋਈ ਕੰਮ ਨਾ ਹੋਣ, ਕੁਝ ਗੱਲਾਂ ਹੋ ਜਾਂਦੀਆਂ ਨੇ ਬਹੁਤ ਸਾਰੀਆਂ, ਪਰ ਰਜੇਸ਼ ਕੁਮਾਰ ਬੱਬੂ ਜੀ ਇੱਕ ਬਹੁਤ ਹੀ ਹਿੰਦੂ ਚਿਹਰਾ ਨੇ, ਵੱਡਾ ਚਿਹਰਾ ਨੇ, ਪਰ ਉਹ ਦਲਿਤ ਭਾਈਚਾਰੇ ਦੇ ਸਮਾਜ ਦੇ ਲੋਕਾਂ ਦੀ ਜਾਂ ਆਗੂਆਂ ਦੀ ਬਹੁਤ ਇੱਜ਼ਤ ਕਰਦੇ ਨੇ। ਉਹੇ ਜਿਹੇ ਆਗੂਆਂ ਦੀ ਅਗਵਾਈ ਜਾਂ ਮੇਰੇ ਛੋਟੇ ਵੀਰ ਬਰਿੰਦਰ ਬਿੱਟੂ ਭਾਦਸੋਂ, ਉਹ ਬਹੁਤ ਵਧੀਆ ਪਾਰਟੀ ਲਈ ਮਿਹਨਤ ਕਰ ਰਿਹਾ, ਦਿਨ ਰਾਤ ਇੱਕ ਕਰ ਰਿਹਾ, ਉਹ ਲੋਕਾਂ ਨਾਲ ਸੰਪਰਕ ਕਰ ਰਿਹਾ। ਉਹੇ ਜਿਹੇ ਆਗੂਆਂ ਦੀ ਮੈਂ ਗਵਾਹੀ ਜ਼ਰੂਰ ਕਬੂਲਣ ਦੀ ਕੋਸ਼ਿਸ਼ ਕਰਾਂਗਾ, ਤਾਂ ਕਿ ਮੈਂ ਅੱਗੇ ਉਹਨਾਂ ਦੇ ਨਾਲ ਜਾ ਕੇ ਆਪਣੇ ਦਲਿਤ ਲੋਕਾਂ ਲਈ, ਸਮਾਜ ਦੇ ਲੋਕਾਂ ਲਈ ਸਰਕਾਰ ਕੋਲੇ ਕੁਝ ਮੰਗਾਂ ਰੱਖ ਰੱਖਾਂ, ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਅਧੂਰੀਆਂ ਨੇ ਉਹਨਾਂ ਨੂੰ ਮੈਂ ਪਿੰਡਾਂ ਵਿੱਚ ਜਾ ਕੇ ਪੂਰੀਆਂ ਕਰਾ ਸਕਾਂ। ਅਤੇ ਲੋਕਾਂ ਨਾਲ ਵਾਅਦਾ ਕਰਦਾ ਵੀ ਜੇ ਸਰਕਾਰ ਦੇ ਵਿੱਚ ਮੈਨੂੰ ਕੋਈ ਆ ਜਾਣਾ ਮੈਂ ਤਾਂ ਤੁਹਾਡੀ ਜ਼ਰੂਰ ਮੰਗ ਰੱਖਾਂਗਾ ਕਿ ਮਾਈਕਰੋ ਫਾਈਨੈਂਸ ਕੰਪਨੀਆਂ ਵਰਗਿਆਂ ਦੇ ਕਰਜ਼ੇ ਮਾਫ ਕਰਾਵਾਂਗਾ ਤੇ ਹੋਰ ਸਕੀਮਾਂ ਮੈਂ ਤੁਹਾਡੀਆਂ ਜੱਦੋ ਜਹਿਦ, ਜਿਵੇਂ ਪਹਿਲਾਂ ਜੱਦੋ ਜਹਿਦ ਕਰਦਾ ਰਿਹਾ, ਵਿਹੜਿਆਂ ਵਿੱਚ ਜਾ ਕੇ ਮੀਟਿੰਗਾਂ ਕਰਦਾ ਰਿਹਾ, ਰੈਲੀਆਂ ਕਰਦਾ ਰਿਹਾ, ਉਸੇ ਤਰ੍ਹਾਂ ਗੁਰਸੇਵਕ ਮੈਂ ਲੋਕਾਂ ਦੀਆਂ ਮੰਗਾਂ ਜ਼ਰੂਰ ਉਠਾਵਾਂਗਾ। ਕਿਉਂਕਿ ਮੇਰਾ ਭਾਵੇਂ ਮੈਨੂੰ ਪੰਜ ਸਾਲ ਪਿੱਛਾ ਹਟਣਾ ਪਿਆ ਸਾਡੇ ਮੇਰੇ ਬਰਾਦਰ ਕੋਲੇ ਸਰਪੰਚੀ ਦੀ, ਉਹਦੇ ਕਾਰਨ ਮੈਂ ਦੂਰ ਰਿਹਾ, ਪਰ ਹੁਣ ਮੈਂ ਖੁੱਲ੍ਹ ਕੇ ਮੈਦਾਨ ਵਿੱਚ ਆਵਾਂਗਾ ਤੇ ਸਾਡੇ ਲੋਕਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਗਾਂ ਦਾਂਗਾ ਤੇ ਪਿੰਡਾਂ ਦੇ ਵਿੱਚ ਘਰ ਘਰ ਤੇ ਮੈਂ ਝੰਡੇ ਝੁਲਾਵਾਂਗਾ।
ਜਦੋਂ ਕਿ ਅਜਿਹੇ ਦਲਿਤ ਆਗੂ BJP ਦੀ ਹਮਾਇਤ ਕਰ ਰਹੇ ਨੇ, ਲੱਗਦਾ ਕਿ ਆਉਣ ਵਾਲਾ ਸਮਾਂ ਜਿਹੜਾ BJP ਦੀ ਸਰਕਾਰ ਹੈ ਜਿਹੜੀ punjab ਦੇ ਵਿੱਚ ਜ਼ਰੂਰ ਆਵੇਗੀ ਤੇ punjab ਆ ਜਿਹੜਾ ਤਰੱਕੀ ਦੀ ਰਾਹ ਵੱਲ ਜ਼ਰੂਰ ਚੱਲੇਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਹੋਰ ਕਿਸੇ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਤੁਹਾਡਾ ਧੰਨਵਾਦ। ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ।